ਸਾਰਿਆਂ ਦੇ ਜਦੋਂ ਦੋ ਮਹੀਨੇ ਬਾਅਦ ਮੀਟਿੰਗ ਹੋਈ ਤਾਂ ਪੰਜ ਛੇ ਬੰਦੇ ਲੈ ਕੇ ਆਏ, ਬਲਕਿ ਤਿੰਨ ਚਾਰ, ਬਾਕੀ ਆਏ ਹੀ ਨਹੀਂ। ਨਾਲ ਤੁਹਾਨੂੰ ਅਸਿਸਟ ਕਰਨਗੇ, ਉਹ ਜਿਹੜਾ ਰੋੜੇ ਆਦਮੀ ਹੈ। ਹਾਂਜੀ, ਤੇ ਅੱਜ ਗੁਰੂ ਕੀ ਨਗਰੀ ਆਏ ਹੈ, ਚੀਫ ਖਾਲਸਾ ਦੀਵਾਨ ਦੀ ਇੱਕ ਮੀਟਿੰਗ ਦੇ ਵਿੱਚ ਹਾਜ਼ਰੀ ਭਰਨੀ ਹੈ। ਤੇ ਚੀਫ ਖਾਲਸਾ ਦੀਵਾਨ ਲੰਬੇ ਸਮੇਂ ਤੋਂ ਇੱਕ ਸਮਾਜ ਦੇ ਧਰਮ ਪ੍ਰਚਾਰ ਦੀ, ਪ੍ਰਸਾਰ ਦੀ ਤੇ ਐਜੂਕੇਸ਼ਨ ਲਈ ਕੰਮ ਕਰ ਰਿਹਾ। ਤੋ ਅਸੀਂ ਚਾਹੁੰਦੇ ਹਾਂ ਕਿ ਚੀਫ ਖਾਲਸਾ ਦੀਵਾਨ ਇਸੇ ਤਰ੍ਹਾਂ ਹੀ ਅੱਗੇ ਹੋਰ ਚੰਗੇ ਕੰਮ ਕਰੇ। ਸਿੱਖ ਸਮਾਜ ਅੱਜ ਸਮੱਸਿਆ 'ਚ ਹੈ, ਅਸੂਲ ਤੋਂ, ਨਿਯਮਾਂ ਤੋਂ ਅਸੀਂ ਸਾਹਮਣੇ ਲੜਦੇ ਨਜ਼ਰ ਆਉਂਦੇ ਹਾਂ, ਵੰਡਿਆ ਹੋਇਆ ਸਮਾਜ ਹੈ ਤੇ ਇਹਦੇ 'ਚ ਚੀਫ ਖਾਲਸਾ ਦੀਵਾਨ ਇੱਕ ਚੰਗੀ ਭੂਮਿਕਾ ਨਿਭਾ ਸਕਦਾ। ਇਸ ਲਈ ਮੈਂ ਸੋਚਿਆ ਮੈਂ ਵੀ ਹਾਜ਼ਰੀ ਭਰ ਕੇ ਆਵਾਂ, ਇੱਥੇ ਆ ਕੇ ਤੁਹਾਡੇ ਦਰਸ਼ਨ ਹੋਏ।
ਸਰ, ਤੁਸੀਂ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਹੈਗੇ ਹੋ, ਕੀ ਪਲਾਨ ਹੈਗਾ ਅੱਗੇ
ਪਹਿਲੀ ਗੱਲ ਇਹ ਆ ਕਿ ਜਿਹੜੀਆਂ ਭਾਰਤ ਦੇ ਵਿੱਚ ਸਾਰੀਆਂ ਮਿਨੋਰਿਟੀ ਸੁਰੱਖਿਅਤ ਹੈਗੀਆਂ ਨੇ ਔਰ ਤਰੱਕੀ ਕਰ ਰਹੀਆਂ ਨੇ। ਇਕੱਲੀ ਇਹ ਨਹੀਂ, ਇਹਨਾਂ ਦਾ ਨੰਬਰ ਵੀ ਵਧਿਆ। ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ, ਮਿਨੋਰਿਟੀ ਸੋਲਾਂ ਪਰਸੈਂਟ ਸੀ, ਮੈਜੋਰਿਟੀ ਚੁਰਾਸੀ ਪਰਸੈਂਟ ਸੀ। ਜੇ ਇਸੇ ਤਰ੍ਹਾਂ ਪਾਪੂਲੇਸ਼ਨ ਵੱਧਦੀ ਤੇ ਅੱਜ ਮਿਨੋਰਿਟੀਜ਼ ਬਹੁਤ ਘੱਟ ਜਾਣੀਆਂ ਸੀਗੀਆਂ, ਲੇਕਿਨ ਹੋਇਆ ਇਹਦੇ ਉਲਟ, ਮਿਨੋਰਿਟੀਜ਼ ਵੱਧ ਕੇ ਇਕੱਈ ਪਰਸੈਂਟ ਹੋ ਗਈਆਂ ਤੇ ਮੈਜੋਰਿਟੀ ਘਟ ਕੇ ਉਨਾਸੀ ਪਰਸੈਂਟ ਹੋ ਗਈ ਆ। ਸੋ ਇੱਥੇ ਸਾਡੇ ਰਾਸ਼ਟਰਪਤੀ ਵੀ ਬਣੇ ਆ, ਸਾਡੇ ਪ੍ਰਧਾਨ ਮੰਤਰੀ ਵੀ ਬਣੇ ਆ, ਸੁਪਰੀਮ ਕੋਰਟ ਦੇ ਜੱਜ ਵੀ ਬਣੇ ਆ। ਇਸ ਤੋਂ ਅੱਛਾ ਮੌਕਾ ਕਿਸੇ ਵੀ ਦੁਨੀਆ ਦੇ ਦੇਸ਼ ਵਿੱਚ ਮਿਨੋਰਿਟੀਜ਼ ਨੂੰ ਨਹੀਂ ਮਿਲ ਰਿਹਾ। ਇਹਦੇ ਉਲਟ ਜਿਹੜਾ ਸਾਡੇ ਗੁਆਂਢੀ ਮੁਲਕ ਹੈ, ਜਿਹੜਾ ਸਾਡਾ ਹੀ ਹਿੱਸਾ ਸੀ, ਉੱਥੇ ਬਾਈ ਪਰਸੈਂਟ ਮਿਨੋਰਿਟੀ ਸੀ ਆਜ਼ਾਦੀ ਤੋਂ ਪਹਿਲਾਂ, ਅੱਜ ਘਟ ਕੇ ਛੇ ਪਰਸੈਂਟ ਰਹਿ ਗਈ ਹੈ। ਸੋਲਾਂ ਪਰਸੈਂਟ ਜਾਂ ਕਨਵਰਟ ਹੋ ਗਏ ਜਾਂ ਦੇਸ਼ ਛੱਡ ਗਏ। ਇਸੇ ਤਰ੍ਹਾਂ ਹੀ ਬੰਗਲਾਦੇਸ਼ ਦੇ ਵਿੱਚ ਵੀ ਬਾਈ ਪਰਸੈਂਟ ਤੋਂ ਘਟ ਕੇ ਨੌਂ ਪਰਸੈਂਟ ਰਹਿ ਗਏ ਆ ਔਰ ਉੱਥੇ ਮਿਨੋਰਿਟੀਜ਼ ਜਿਹੜੀਆਂ ਉਹਨਾਂ ਦੀ ਜਿਹੜੀਆਂ ਨਾ ਧਰਮ ਸੁਰੱਖਿਅਤ ਹੈ, ਨਾ ਉਹਨਾਂ ਨੂੰ ਕੋਈ ਅੱਗੇ ਵਧਣ ਦੇ ਬਹੁਤੇ ਜ਼ਿਆਦਾ ਮੌਕੇ ਮਿਲ ਰਹੇ ਆ। ਅਸੀਂ ਹਿੰਦੁਸਤਾਨ ਜਿਹੜਾ ਹੈ, ਇਹ ਇੱਕ ਸਵਰਗ ਹੈ ਮਿਨੋਰਿਟੀਜ਼ ਲਈ।
ਹੁਣ ਕੀ ਮੋਦੀ ਸਾਹਿਬ ਦਾ ਕੀ ਪਲਾਨ ਹੈ?
ਮੋਦੀ ਸਾਹਿਬ ਜਿਹੜੇ ਆ, ਉਹਨਾਂ ਦਾ ਇੱਕੋ ਹੀ ਪਲਾਨ ਹੈ ਕਿ ਦੋ ਹਜ਼ਾਰ ਸੰਤਾਲੀ 'ਚ ਦੇਸ਼ ਦੁਨੀਆ ਦਾ ਇੱਕ ਨੰਬਰ ਦਾ ਦੇਸ਼ ਬਣ ਜਾਏ। ਅਸੀਂ ਪਹਿਲਾਂ ਜਦੋਂ ਦੋ ਹਜ਼ਾਰ ਚੌਦਾਂ 'ਚ ਮੋਦੀ ਸਾਹਿਬ ਨੇ ਟੇਕ ਓਵਰ ਕੀਤਾ ਤੇ ਅਸੀਂ ਚੌਦ੍ਹਵੇਂ ਨੰਬਰ ਤੇ ਸੀ, ਗਿਆਰਾਂ ਸਾਲ 'ਚ ਅਸੀਂ ਚਾਰ ਨੰਬਰ ਤੇ ਆ ਗਏ।
ਜਿਹੜੇ ਮੁਲਕ ਸਾਡੇ ਤੇ ਰਾਜ ਕਰਦੇ ਰਹੇ ਆ, ਅੱਜ ਸਾਡੀ ਇਕਨੋਮੀ ਫਰਾਂਸ ਤੋਂ, ਇੰਗਲੈਂਡ ਤੋਂ, ਪੁਰਤਗਾਲ ਤੋਂ ਕਿਤੇ ਸੁਰੱਖਿਅਤ ਹੈ, ਕਿਤੇ ਜ਼ਿਆਦਾ ਵੱਡੀ ਹੋ ਗਈ ਹੈ। ਸੋ ਮੋਦੀ ਸਾਹਿਬ ਸਬਕਾ ਸਾਥ, ਸਬਕਾ ਪ੍ਰਯਾਸ, ਸਬਕਾ ਵਿਕਾਸ, ਸਬਕੇ ਵਿਸ਼ਵਾਸ ਦੀ ਗੱਲ ਕਰਦੇ ਆ, ਤਾਂ ਸਾਰੇ ਦੇਸ਼ ਇਕੱਠਾ ਹੋ ਕੇ ਲੱਗਾ ਹੋਇਆ ਤੇ ਅਸੀਂ ਅੰਮ੍ਰਿਤ ਕਾਲ ਜਦੋਂ ਸੌ ਸਾਲ ਆਜ਼ਾਦੀ ਦੇ ਹੋਣਗੇ, ਹਿੰਦੁਸਤਾਨ ਦੁਨੀਆ ਦਾ ਇੱਕ ਨੰਬਰ ਦਾ ਦੇਸ਼ ਹੋਏਗਾ। ਜਿਹੜੀ ਮੈਂ ਕੱਲ੍ਹ ਵੀ ਲਿਖ ਕੇ ਹਟਿਆ ਕਿ ਸਾਡੀ ਪੰਜਾਬ ਦੀ ਅਸੈਂਬਲੀ ਦੇ ਵਿੱਚ ਜਿਹੜੀ ਭਾਸ਼ਾ ਹੈ ਬੋਲਚਾਲ ਦੀ, ਉਹ ਉਹਦਾ ਮਿਆਰ ਬਹੁਤ ਨੀਵਾਂ ਗਿਰ ਗਿਆ। ਔਰ ਸਭ ਤੋਂ ਦੁੱਖ ਦੀ ਗੱਲ ਹੈ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹਦੀ ਆਪਣੀ ਭਾਸ਼ਾ ਪ੍ਰਧਾਨ ਮੰਤਰੀ ਪ੍ਰਤੀ, ਦੇਸ਼ ਦੇ ਹੋਮ ਮਿਨਿਸਟਰ ਪ੍ਰਤੀ ਸੱਭਿਅਕ ਨਹੀਂ ਹੈਗੀ, ਸੱਭਿਆਚਾਰ ਤੋਂ ਕਿਤੇ ਦੂਰ ਹੈਗੀ ਹੈ। ਇਹ ਲੱਗਦਾ ਜਿਵੇਂ ਡੁੱਬਦਾ ਸੂਰਜ ਹੈ, ਉਹ ਪਰਛਾਵੇਂ ਲੰਬੇ ਕਰ ਦਿੰਦਾ ਹੈ। ਇਸ ਤਰ੍ਹਾਂ ਇਹ ਜਿਹੜੀ ਭਾਸ਼ਾ ਨੂੰ ਵੀ ਕਾਬੂ 'ਚ ਰੱਖਣਾ ਜਿਹੜਾ ਹੈ, ਇਹ ਜਦੋਂ ਅਸੀਂ ਅਪਸ਼ਬਦ ਬੋਲਦੇ ਹਾਂ ਤੇ ਲੋਕੀ ਜਿਹੜੇ ਆ ਸਾਡੇ ਬਾਰੇ ਸਮਝ ਜਾਂਦੇ ਆ ਕਿ ਸ਼ਾਇਦ ਇਹ ਹੁਣ ਸਮਾਂ ਇਹਨਾਂ ਦਾ ਪੂਰਾ ਹੋ ਗਿਆ, ਨਹੀਂ ਤਾਂ ਉਹ ਭਾਸ਼ਾ ਦੀ ਇੱਕ ਮਰਿਆਦਾ, ਅੱਖਰਾਂ ਦੀ ਇੱਕ ਮਰਿਆਦਾ। ਮੈਂ ਉਹਨਾਂ ਦੇ ਖਿਲਾਫ ਕੁਛ ਨਹੀਂ ਗੱਲ ਕਰਾਂਗਾ ਨਾ ਮੈਂ, ਕਿਉਂਕਿ ਮੈਂ ਆਪ ਗੱਲ ਕਰ ਰਿਹਾ, ਮਰਿਆਦਾ 'ਚ ਰਹਿ ਕੇ ਗੱਲ ਕਰ ਰਿਹਾ। ਮੈਂ ਸਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਕਿ ਆਪਣੇ ਸ਼ਬਦਾਂ ਨੂੰ ਚੰਗਾ ਰੂਪ ਦਿਓ। ਜਿਹੜੇ ਗੁਰਬਾਣੀ ਦੇ ਵਿੱਚ ਵੀ ਗੱਲ ਕਰਦੇ ਆ ਕਿ ਨਾਨਕ ਜਬ ਲਗ ਦੁਨੀਆ ਰਹੀਏ, ਕਿਛ ਸੁਣੀਏ ਕਿਛ ਕਹੀਏ। ਸੁਣਨਾ ਵੀ ਜ਼ਰੂਰੀ ਹੈ ਤੇ ਕਹਿਣਾ ਵੀ ਜ਼ਰੂਰੀ ਹੈ, ਲੇਕਿਨ ਇੱਕ ਮਰਿਆਦਾ 'ਚ ਹੋਣਾ ਚਾਹੀਦਾ। ਮੈਂ ਇੰਨੀ ਗੱਲ ਆਪ ਨੂੰ ਸੁਨੇਹਾ ਇੱਕ ਦੇਣਾ ਚਾਹੁੰਦਾ।